ਪੰਜਾਬ ਦੇ ਵਿਧਾਇਕਾਂ ਨੇ ਅੰਮ੍ਰਿਤਸਰ ਤੋਂ ਚੰਡੀਗੜ੍ਹ, ਬਠਿੰਡੇ ਤੋਂ ਚੰਡੀਗੜ੍ਹ ਕਹਿੰਦੇ ਗੇੜੀਆਂ ਮਾਰੀਆਂ ਤੇ ਇਹਨਾਂ ਗੇੜੀਆਂ ਦੇ ਵਿੱਚ ਲੱਖਾਂ ਰੁਪਏ ਦੇ ਬਿੱਲ ਪੰਜਾਬ ਸਰਕਾਰ ਦੇ ਬਣਾ ਦਿੱਤੇ, ਲੱਖਾਂ ਰੁਪਏ ਦੇ ਭੱਤੇ ਵਸੂਲੀ ਕੀਤੇ ਕਿ ਅਸੀਂ ਤਾਂ ਗੇੜੀਆਂ ਲਾਈਆਂ, ਅਸੀਂ ਤਾਂ ਮੀਟਿੰਗਾਂ ਕੀਤੀਆਂ। ਪੱਤਰਕਾਰ Ashu Aneja ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਬੀਤੇ ਕੱਲ Aam Aadmi Party ਨੇ ਆਪਣੇ social media page, Facebook page, ਅਲੱਗ-ਅਲੱਗ ਪੇਜਾਂ ਰਾਹੀਂ ਆਪਣੀ ਵਾਹਵਾ ਖੱਟੀ, ਆਪਣੀ ਵਾਹਵਾ ਬਣਾਈ ਇੱਕ ਖਬਰ ਦਾ ਹਵਾਲਾ ਦਿੰਦੇ ਹੋਏ ਤੇ ਉੱਪਰ ਲਿਖਿਆ ਫਰਕ ਸਾਫ਼ ਹੈ। ਇੱਕ ਪਾਸੇ ਅਕਾਲੀ ਦਲ ਦੀ ਸਰਕਾਰ ਦਾ ਵੇਰਵਾ ਸਾਂਝਾ ਕੀਤਾ, ਦੂਸਰੇ ਪਾਸੇ ਆਪਣਾ ਵੇਰਵਾ ਸਾਂਝਾ ਕੀਤਾ ਕਿ ਕਿਸ ਤਰੀਕੇ ਅਕਾਲੀ ਦਲ ਸਰਕਾਰ ਵੇਲੇ ਲੱਖਾਂ ਰੁਪਏ ਦੇ ਮੈਡੀਕਲ ਬਿੱਲ ਬਣਦੇ ਸੀਗੇ ਤੇ ਸਾਡੇ ਵੇਲੇ ਉਹ ਖਰਚਾ ਘਟਿਆ ਹੈਗਾ। ਪੰਜਾਬੀ ਟ੍ਰਿਬਿਊਨ ਅਖਬਾਰ ਦੀ ਇਹ ਖਬਰ ਸੀਗੀ। ਤੇ ਹੁਣ ਸਵਾਲ ਅਸੀਂ ਇਹ ਕਰਨਾ ਚਾਹੁੰਦੇ ਹਾਂ ਤੇ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜੀ ਅੱਜ ਖਬਰ ਲੱਗੀ ਹੈ ਕਿ Aam Aadmi Party ਉਹ ਵੀ ਖਬਰ ਆਪਣੇ ਪੇਜ ਉੱਪਰ ਪਾਊਗੀ ਤੇ ਲਿਖੂਗੀ ਫਰਕ ਸਾਫ਼ ਹੈ, ਕਿਉਂਕਿ ਅੱਜ ਦੀ ਖਬਰ ਦੇ ਵਿੱਚ Aam Aadmi Party ਦੇ ਵਿਧਾਇਕਾਂ ਦੇ ਉਹ ਭੱਤਿਆਂ ਦਾ ਵੇਰਵਾ ਹੈ ਜਿਹੜੇ ਕਿ ਉਹਨਾਂ ਨੇ ਪੰਜਾਬ ਸਰਕਾਰ ਦੇ ਖਜ਼ਾਨੇ ਦੇ ਵਿੱਚੋਂ ਵਸੂਲੇ ਹੈ। 10-10 ਲੱਖ ਰੁਪਏ, 12-12 ਲੱਖ ਰੁਪਏ Aam Aadmi Party ਦੇ ਵਿਧਾਇਕਾਂ ਨੇ ਇੰਨਾ ਆਪਣੇ ਕਾਰਜਕਾਲ ਦੌਰਾਨ 3 ਸਾਲਾਂ ਦੇ ਵਿੱਚ ਸਰਕਾਰ ਦੇ ਖਜ਼ਾਨੇ ਵਿੱਚੋਂ ਲਏ ਹੈ। ਤੇ ਇਹ ਭੱਤੇ ਕਾਹਦੇ ਵਾਸਤੇ ਲਏ ਹੈ? ਇਹ ਕਹਿੰਦੇ ਅਸੀਂ ਅੰਮ੍ਰਿਤਸਰ ਤੋਂ ਚੰਡੀਗੜ੍ਹ ਗੇੜੀਆਂ ਮਾਰੀਆਂ, ਅਸੀਂ ਬਠਿੰਡੇ ਤੋਂ ਚੰਡੀਗੜ੍ਹ ਗੇੜੀਆਂ ਮਾਰੀਆਂ, ਅਸੀਂ ਮੀਟਿੰਗਾਂ ਕੀਤੀਆਂ, ਕਹਿੰਦੇ ਅਸੀਂ ਗੱਡੀ ਚਲਾਈ ਹੈਗੀ ਹੈ। ਤੁਹਾਨੂੰ ਇਹ ਦੱਸ ਦਈਏ ਕਿ Aam Aadmi Party ਦੀ ਸਰਕਾਰ ਕਹਿੰਦੀ ਸੀ ਕਿ ਅਸੀਂ ਕੋਈ VIP treatment ਨਹੀਂ ਲਵਾਂਗੇ, ਅਸੀਂ ਪੰਜਾਬ ਦਾ ਖਜ਼ਾਨਾ ਭਰਾਂਗੇ। ਤੇ ਬੀਤੇ ਦਿਨ ਜਿਹੜੀ ਖਬਰ ਸੀਗੀ ਉਹ ਇਹੀ ਹਵਾਲਾ ਦਿੱਤਾ ਗਿਆ ਸੀ ਕਿ ਅਸੀਂ ਖਰਚੇ ਘੱਟ ਕਰਕੇ ਪੰਜਾਬ ਦੇ ਲੋਕਾਂ ਦੇ ਉੱਪਰ ਖਰਚ ਕੀਤਾ। ਤੇ ਹੁਣ ਜਿਹੜਾ ਇਹ ਅੰਕੜੇ ਨਿਕਲ ਕੇ ਸਾਹਮਣੇ ਆ ਰਹੇ ਆ, ਕਹਿੰਦੇ ਜਸਬੀਰ ਸਿੰਘ ਸੰਧੂ ਜਿਹੜੇ ਅੰਮ੍ਰਿਤਸਰ ਵੈਸਟ ਤੋਂ ਵਿਧਾਇਕ ਹੈਗੇ ਆ, 11 ਲੱਖ ਰੁਪਏ ਉਹਨਾਂ ਇਕੱਲਿਆਂ ਨੇ ਖਰਚ ਦਿੱਤੇ ਆ। ਖਰਚੇ ਕਾਹਦੇ ਆ? ਕਹਿੰਦੇ ਟੀਏਡੀਏ, ਜਦੋਂ ਅਸੀਂ ਚੰਡੀਗੜ੍ਹ ਆਉਂਦੇ ਆ ਤੇ ਮੀਟਿੰਗਾਂ ਕਰਦੇ ਹੈਗੇ ਆ, ਉਹ ਖਰਚੇ ਹੁੰਦੇ ਆ। ਉਹ 11 ਲੱਖ ਰੁਪਏ ਪੰਜਾਬ ਸਰਕਾਰ ਨੂੰ ਬਿੱਲ ਭੇਜ ਕੇ ਵਸੂਲੇ ਹੈਗੇ ਆ। ਇਸ ਤੋਂ ਬਾਅਦ ਅਗਲਾ ਨੰਬਰ ਆਉਂਦਾ ਜਗਸੀਰ ਸਿੰਘ, ਜਿਹੜੇ ਕਿ Aam Aadmi Party ਦੇ ਵਿਧਾਇਕ ਆ, ਇਹਨਾਂ ਨੇ ਵੀ 12 ਲੱਖ ਰੁਪਏ ਤੋਂ ਉੱਪਰ ਦਾ ਖਰਚਾ ਕਰ ਦਿੱਤਾ। ਤੇ ਅਗਲਾ ਨੰਬਰ ਆਉਂਦਾ ਅਮਿਤ ਰਤਨ ਕੋਟ ਫੱਤਾ ਦਾ, 10 ਲੱਖ ਰੁਪਏ ਉਹਨਾਂ ਨੇ ਖਰਚ ਦਿੱਤੇ। ਅਰੁਣਾ ਚੌਧਰੀ ਜਿਹੜੇ ਕਾਂਗਰਸ ਦੇ ਵਿਧਾਇਕ ਹੈ, 10 ਲੱਖ ਹੀ ਉਹਨਾਂ ਨੇ ਖਰਚੇ। ਸੁਖਵਿੰਦਰ ਸਿੰਘ 15 ਲੱਖ ਖਰਚ ਗਏ ਜਿਹੜੇ ਕਾਂਗਰਸੀ ਵਿਧਾਇਕ ਹੈਗੇ। ਅਮਲੋਕ ਸਿੰਘ Aam Aadmi Party ਦੇ ਵਿਧਾਇਕ ਹੈ, 10 ਲੱਖ ਰੁਪਏ ਉਹ ਖਰਚ ਗਏ। ਹੁਣ ਤੁਹਾਨੂੰ ਦੱਸ ਦਈਏ ਕਿ ਇੱਕ ਦਿਨ ਜੇਕਰ ਕੋਈ ਵਿਅਕਤੀ ਚੰਡੀਗੜ੍ਹ ਆਉਂਦਾ ਜਾਂ ਕੋਈ ਮੀਟਿੰਗ ਕਰਦਾ, ਵਿਧਾਇਕ ਮੀਟਿੰਗ ਕਰਦਾ, ਤਾਂ 1500 ਰੁਪਏ ਮਿਲਦੇ ਹੈਗੇ ਆ। ਇਹ 2-3 ਦਿਨ ਦੇ ਪੈਸੇ ਇਹਨਾਂ ਨੂੰ ਇਕੱਠੇ ਮਿਲ ਜਾਂਦੇ, ਇੱਕ ਦਿਨ ਚੰਡੀਗੜ੍ਹ ਪਹਿਲਾਂ ਆਉਣ ਦਾ, ਦੂਸਰੇ ਦਿਨ ਜਾਣ ਦਾ, ਇੱਕ ਦਿਨ ਮੀਟਿੰਗ ਦਾ। ਕਹਿੰਦੇ 3 ਦਿਨ ਦੇ ਪੈਸੇ ਵਸੂਲੇ ਜਾਂਦੇ, ਫਿਰ 45-4500 ਰੁਪਏ ਇਹ ਵਸੂਲੇ ਜਾਂਦੇ ਆ। ਉਸ ਤੋਂ ਬਾਅਦ ਸਾਰੇ ਵਿਧਾਇਕਾਂ ਨੂੰ ਸਰਕਾਰੀ ਗੱਡੀ ਮਿਲੀ ਹੋਈ ਹੈ।
ਜਦੋਂ ਸਾਰੇ ਵਿਧਾਇਕਾਂ ਨੂੰ ਸਰਕਾਰੀ ਗੱਡੀ ਮਿਲੀ ਹੋਈ ਹੈ ਤਾਂ ਉਸ ਤੋਂ ਬਾਅਦ ਫਿਰ ਇਹ ਪ੍ਰਾਈਵੇਟ ਗੱਡੀਆਂ ਦੇ ਵਿੱਚ ਕਹਿੰਦੇ ਬਿੱਲ ਪਾਉਂਦੇ ਆ ਪ੍ਰਾਈਵੇਟ ਗੱਡੀਆਂ ਦੇ। ਅਸੀਂ ਤਾਂ ਪ੍ਰਾਈਵੇਟ ਗੱਡੀ ਤੇ ਗਏ ਸੀਗੇ ਤੇ ਜਿਹੜੀ ਸਰਕਾਰੀ ਗੱਡੀ ਸੀ ਉਹ ਸਾਡੀ ਸਿਕਿਉਰਿਟੀ ਦੇ ਨਾਲ ਚੱਲ ਰਹੀ ਸੀ। ਤੁਸੀਂ ਇਹ ਦੇਖੋ ਕਿ ਸਾਰਾ ਖਰਚਾ ਜਿਹੜਾ ਸਰਕਾਰੀ ਗੱਡੀ ਦਾ ਉਹ ਸਰਕਾਰ ਚੱਕਦੀ ਹੈ, ਉਹ ਤਾਂ ਖਰਚਾ ਚੱਕ ਹੀ ਰਹੀ ਸੀਗੀ। ਦੂਸਰੇ ਪਾਸੇ ਆਪਣੀ ਨਿੱਜੀ ਗੱਡੀਆਂ ਦੇ ਉੱਪਰ ਆ ਕੇ ਕਹਿੰਦੇ ਅਸੀਂ ਚੰਡੀਗੜ੍ਹ ਮੀਟਿੰਗਾਂ ਕਰਦੇ ਪੰਜਾਬ ਦੇ ਲੋਕਾਂ ਦੇ ਲਈ, ਪੰਜਾਬ ਦੇ ਲੋਕਾਂ ਦੀ ਗੱਲ ਕਰਦੀ ਹੈ ਤੇ ਪੰਜਾਬ ਦੇ ਲੋਕਾਂ ਦਾ ਹੀ ਪੈਸਾ ਕਹਿੰਦੇ ਉਜਾੜਿਆ ਜਾ ਰਿਹਾ ਹੈਗਾ ਇਹਨਾਂ ਗੱਡੀਆਂ ਦੇ ਟੂਰਾਂ ਦੇ ਉੱਪਰ, ਇਹਨਾਂ ਗੱਡੀਆਂ ਦੀ ਗੇੜੀਆਂ ਦੇ ਉੱਪਰ। ਤੇ ਕਈ ਤਾਂ ਇਹ ਸਵਾਲ ਖੜੇ ਕਰ ਰਹੇ ਹੈਗੇ ਆ ਕਿਉਂਕਿ 15 ਰੁਪਏ ਪਰ ਕਿਲੋਮੀਟਰ ਦੇ ਹਿਸਾਬ ਤੇ ਪੈਸੇ ਬਣਦੇ ਹੈਗੇ ਆ। ਜੇਕਰ ਕੋਈ ਵਿਧਾਇਕ ਆਪਣੀ ਨਿੱਜੀ ਗੱਡੀ ਦਾ ਇਸਤੇਮਾਲ ਕਰਦਾ ਹੈ ਤੇ ਨਾਲ ਨਾਲ ਸਰਕਾਰੀ ਗੱਡੀ ਦਾ ਵੀ ਇਸਤੇਮਾਲ ਕਰਦਾ ਹੈ। ਅੰਕੜੇ ਇਹ ਹੈਰਾਨ ਕਰਦੇ ਆ ਕਿ ਇਹਨਾਂ ਨੇ ਨਿੱਜੀ ਗੱਡੀ ਵੀ ਵਰਤੀ, ਇਹਨਾਂ ਨੇ ਸਰਕਾਰੀ ਗੱਡੀ ਵੀ ਵਰਤੀ, ਦੋਨੇ ਗੱਡੀਆਂ ਦੇ ਬਿੱਲ ਪੰਜਾਬ ਸਰਕਾਰ ਤੋਂ ਵਸੂਲੇ, ਜਿਹੜੇ ਕਿ 10-10 12-12 ਲੱਖ ਰੁਪਏ ਬਣਦੇ ਹੈਗੇ ਆ। ਇੱਕ ਪਾਸੇ ਹੁਣ ਕੱਲ ਤਾਂ ਇਹ ਪ੍ਰਚਾਰ ਕਰ ਰਹੇ ਸੀਗੇ Aam Aadmi Party ਦੇ ਸੋਸ਼ਲ ਮੀਡੀਆ ਪੇਜ ਦੇ ਉੱਪਰ ਕਿ ਅਸੀਂ ਫਾਲਤੂ ਖਰਚੇ ਨਹੀਂ ਕੀਤੇ, ਫਰਕ ਸਾਫ਼ ਹੈ, ਅਸੀਂ ਖਰਚੇ ਘਟਾਏ ਹੈ ਪੰਜਾਬ ਦੇ ਲੋਕਾਂ ਦੇ ਲਈ, ਪੰਜਾਬ ਦੇ ਹਿੱਤਾਂ ਦੇ ਲਈ ਉਹ ਪੈਸੇ ਵਰਤੇ ਹੈ। ਪਰ ਹੁਣ ਜਿਹੜੇ ਇਹ ਅੰਕੜੇ ਹੈਗੇ ਹੈ ਕਿ ਇਹ ਵੀ ਹੁਣ ਜਨਤਕ ਕੀਤੇ ਜਾਣਗੇ, ਇਹ ਵੀ ਆਪਣੀ ਸੋਸ਼ਲ ਮੀਡੀਆ ਦੇ ਪੋਸਟਾਂ ਉੱਪਰ ਪਾਏ ਜਾਣਗੇ ਤੇ ਕਿਹਾ ਜਾਊਗਾ ਕਿ ਸਾਡੇ ਵਿਧਾਇਕਾਂ ਨੇ ਇੰਨੇ ਇੰਨੇ ਖਰਚ ਕਰਕੇ ਇੰਨੀਆਂ ਇੰਨੀਆਂ ਮੀਟਿੰਗਾਂ ਕੀਤੀਆਂ ਤੇ ਹੁਣ ਜਰਾ ਉਹ ਵੀ ਦੱਸ ਦਿਓ ਉਹ ਮੀਟਿੰਗਾਂ ਦੇ ਵਿੱਚੋਂ ਅੱਜ ਤੱਕ ਨਿਕਲਿਆ ਕੀ ਹੈ। ਕਿਉਂਕਿ ਕਹਿੰਦੇ ਇਹ ਵਿਧਾਇਕ ਹੈ ਜਿਹੜੇ ਵੱਖ-ਵੱਖ ਕਮੇਟੀਆਂ ਦੇ ਮੈਂਬਰ ਹੈਗੇ ਤੇ ਉਹ ਕਮੇਟੀਆਂ ਦੀ ਮੀਟਿੰਗਾਂ ਹੁੰਦੀਆਂ ਤੇ ਅੱਜ ਤੱਕ ਤਾਂ ਪੰਜਾਬ ਦੇ ਲੋਕਾਂ ਨੂੰ ਪਤਾ ਨਹੀਂ ਲੱਗਿਆ ਕਿ ਕਿਹੜੀ ਕਮੇਟੀ ਨੇ ਅੱਜ ਤੱਕ ਕਿਹੜੀ ਮੀਟਿੰਗ ਦੇ ਵਿੱਚ ਕੀ ਪੰਜਾਬ ਦੇ ਲਾਹੇ ਦੀ ਗੱਲ ਕੀਤੀ ਹੈ, ਜਿਹੜੇ ਇੰਨੇ ਇੰਨੇ ਖਰਚ ਕੀਤੇ ਹੈ। ਚਲੋ ਵਿਧਾਇਕ ਹੈ, ਖਰਚ ਕਰ ਵੀ ਦਿੱਤੇ, ਪਰ ਇਹ ਤਾਂ ਦੱਸਿਆ ਜਾਵੇ ਕਿ ਉਹ ਲਾਹੇ ਦੇ ਬਦਲੇ ਪੰਜਾਬ ਦਾ ਕੀ ਲਾਹਾ ਹੋਇਆ ਜਾਂ ਸਿਰਫ ਖਜ਼ਾਨੇ ਨੂੰ ਸੱਟ ਮਾਰੀ ਹੈ। ਇੱਕ ਡਾਕਟਰ ਅਮਨਦੀਪ ਸਿੰਘ ਹੈਗੇ ਆ ਜਿਹੜੇ ਕਿ ਸਿੱਧੇ ਤੌਰ ਤੇ ਸਵਾਲ ਖੜੇ ਕਰ ਰਹੇ ਹੈਗੇ ਆ, ਕਹਿੰਦੇ ਕਿ ਜਾਲੀ ਬਿੱਲ ਬਣਾਏ ਜਾਂਦੇ ਆ, ਮਤਲਬ ਕਿ ਵਿਧਾਇਕ ਆਪਣੀ ਸਰਕਾਰੀ ਗੱਡੀ ਹੀ ਵਰਤਦੇ ਆ ਪਰ ਨਿੱਜੀ ਗੱਡੀ ਦਾ ਸਿਰਫ ਬਿੱਲ ਪਾ ਦਿੱਤਾ ਜਾਂਦਾ ਹੈ, ਬਿੱਲ ਭੇਜ ਦਿੱਤਾ ਜਾਂਦਾ ਵਿਧਾਨ ਸਭਾ ਨੂੰ ਕਿ ਅਸੀਂ ਆਪਣੀ ਨਿੱਜੀ ਗੱਡੀ ਚਲਾ ਰਹੇ ਹੈਗੇ ਆ। ਇਹ ਕੀ ਪੰਜਾਬ ਦੇ ਖਜ਼ਾਨੇ ਨੂੰ ਵੱਡਾ ਚੂਨਾ ਲਾਇਆ ਜਾ ਰਿਹਾ ਹੈ? ਇਹ ਆਪਣੇ ਆਪ ਦੇ ਵਿੱਚ ਇੱਕ ਸਵਾਲ ਹੈ, ਇੱਕ ਜਾਂਚ ਦਾ ਵਿਸ਼ਾ ਹੈਗਾ, ਕਿਉਂਕਿ ਸਵਾਲ ਤਾਂ ਇਸ ਤਰ੍ਹਾਂ ਦੇ ਖੜੇ ਹੋ ਰਹੇ ਹੈ ਕਿ ਪੰਜਾਬ ਦੇ ਵਿੱਚ ਵਿਧਾਇਕ ਹੀ ਜਾਲੀ ਬਿੱਲ ਬਣਾ ਕੇ ਪੰਜਾਬ ਸਰਕਾਰ ਨੂੰ ਲੁੱਟਣ ਲੱਗੇ ਹੈ। ਇਹ ਵੀ ਆਪਣੇ ਆਪ ਦੇ ਵਿੱਚ ਸਵਾਲ ਹੈ, ਕਿਉਂਕਿ ਜਿਹੜੇ ਕਾਂਗਰਸੀ ਵਿਧਾਇਕ ਸੁਖਵਿੰਦਰ ਸਿੰਘ 15 ਲੱਖ ਖਰਚ ਕਰ ਚੁੱਕੇ ਹੈ, ਪਰ ਇਹ ਕੀ ਵੇਰਵਾ ਜਨਤਕ ਨਹੀਂ ਹੋਣਾ ਚਾਹੀਦਾ ਕਿ ਉਹਨਾਂ ਨੇ ਕਿੰਨੀਆਂ ਗੇੜੀਆਂ ਚੰਡੀਗੜ੍ਹ ਲਾਈਆਂ, ਕਿੰਨੀਆਂ ਮੀਟਿੰਗਾਂ ਕੀਤੀਆਂ, ਕਿੰਨਾਂ ਦੇ ਵਿੱਚ ਆਪਣਾ ਪੰਜਾਬ ਸਰਕਾਰ ਦਾ ਜਾਂ ਪੰਜਾਬ ਦੇ ਲੋਕਾਂ ਦੇ ਲਈ ਕੁਝ ਚੰਗੀ ਗੱਲ ਕੀਤੀ ਹੈਗੀ ਹੈ? ਇਹ ਵੀ ਦੱਸਣਾ ਨਹੀਂ ਬਣਦਾ ਕੀ ਫਰਜ਼? ਤੇ ਇੱਕ ਪਾਸੇ ਜਿਹੜੇ ਕਹਿ ਰਹੇ ਸੀਗੇ ਫਰਕ ਸਾਫ਼ ਹੈ, ਆਪਣੀ ਕੱਲ ਵਾਲੀ ਖਬਰ ਨੂੰ ਪੋਸਟ ਕਰਕੇ ਕਿ ਅਸੀਂ ਖਰਚੇ ਘਟਾਏ ਆ ਤੇ ਕੁਝ ਵਿਧਾਇਕਾਂ ਦੇ ਖਰਚੇ ਮੈਂ ਇੱਕ ਅੱਧੇ ਦਾ ਨਾਂ ਜ਼ਿਕਰ ਕਰ ਦਿੰਦਾ। ਕਹਿੰਦੇ Labh Singh Ugoke ਵਿਧਾਇਕ ਹੈਗੇ ਆ, 9 ਲੱਖ ਰੁਪਏ ਮੈਡੀਕਲ ਬਿੱਲ ਕਲੇਮ ਕਰ ਚੁੱਕੇ ਆ ਪੰਜਾਬ ਸਰਕਾਰ ਦੇ ਖਜ਼ਾਨੇ ਚੋਂ ਪਿਛਲੇ 3 ਸਾਲਾਂ 'ਚ। ਜੇਕਰ 1 ਸਾਲ ਦਾ ਗੱਲ ਕਰੀਏ ਤਾਂ 3 ਲੱਖ ਰੁਪਏ ਮੈਡੀਕਲ। ਹੁਣ ਸਵਾਲ ਇਹ ਹੈ ਕਿ ਪੰਜਾਬ ਸਰਕਾਰ ਕਹਿੰਦੀ ਅਸੀਂ ਇਲਾਜ ਮੁਫਤ ਕਰ ਰਹੇ ਹੈਗੇ ਸਰਕਾਰੀ ਹਸਪਤਾਲਾਂ ਦੇ ਵਿੱਚ, ਕਿਸੇ ਕਿਸਮ ਦਾ ਖਰਚਾ ਨਹੀਂ ਹੈਗਾ, ਤਾਂ ਸਵਾਲ ਇਹ ਹੈ ਕਿ ਜੇਕਰ ਸਰਕਾਰੀ ਫੈਸਿਲਿਟੀ ਇੰਨੀ ਵਧੀਆ ਹੈਗੀ, ਜੇਕਰ ਮੁਹੱਲਾ ਕਲੀਨਿਕ ਵਧੀਆ ਹੈਗੇ ਆ, ਤਾਂ ਫਿਰ ਤੁਹਾਡੇ ਵਿਧਾਇਕ ਪ੍ਰਾਈਵੇਟ ਥਾਵਾਂ ਤੋਂ 9-9 ਲੱਖ ਰੁਪਏ ਦੇ ਬਿੱਲ ਪਾ ਕੇ ਪੰਜਾਬ ਦੇ ਖਜ਼ਾਨੇ ਨੂੰ ਕੀ ਚੂਨਾ ਨਹੀਂ ਲਾ ਰਹੇ? ਤੁਹਾਡੇ ਸਰਕਾਰੀ ਹਸਪਤਾਲਾਂ ਦੇ ਵਿੱਚ ਇਲਾਜ ਕਿਉਂ ਨਹੀਂ ਕਰਵਾ ਰਹੇ ਜੇਕਰ ਵਧੀਆ ਹੈਗੇ ਆ? ਮੁਹੱਲਾ ਕਲੀਨਿਕਾਂ ਦੇ ਵਿੱਚ ਇਲਾਜ ਕਿਉਂ ਨਹੀਂ ਹੋ ਰਹੇ? ਸਵਾਲ ਤਾਂ ਇੱਥੇ ਖੜੇ ਹੋ ਰਹੇ ਆ। ਇਹ ਵੀ ਜਨਤਕ ਵੇਰਵੇ ਹੋਣੇ ਚਾਹੀਦੇ ਕਿ ਕਿਹੜੇ ਵਿਧਾਇਕਾਂ ਨੇ ਕਿਹੜੇ ਹਸਪਤਾਲ ਤੋਂ ਇਲਾਜ ਕਰਵਾਇਆ, ਕਿਹੜੇ ਵਿਧਾਇਕ ਨੇ ਕਦੋਂ ਕਦੋਂ ਸਰਕਾਰੀ ਹਸਪਤਾਲ ਦੇ ਵਿੱਚ ਵਿਜ਼ਿਟ ਕੀਤਾ। ਹਾਲਾਂਕਿ ਇਹ ਸਾਰੀ ਚੀਜ਼ਾਂ ਇੱਕ ਅਲੱਗ ਵਿਸ਼ਾ ਹੈਗਾ, ਚਰਚਾ ਦਾ ਵਿਸ਼ਾ ਹੈਗਾ, ਪਰ ਕੀ ਹੁਣ ਸਵਾਲ ਇਹ ਹੈ ਕਿ ਜਿਹੜੇ ਵਿਧਾਇਕ ਇੰਨੇ ਖਰਚੇ ਚੰਡੀਗੜ੍ਹ ਗੇੜੀਆਂ ਦੇ ਕਰ ਰਹੇ ਹੈ, ਕਿ ਉਹਨਾਂ ਦੇ ਵੇਰਵੇ ਜਨਤਕ ਹੋਣਗੇ, ਉਹਨਾਂ ਦੀ ਚੀਜ਼ਾਂ ਜਨਤਕ ਹੋਣਗੀਆਂ ਕਿ ਕਿਹੜੇ-ਕਿਹੜੇ ਕੰਮ ਉਹਨਾਂ ਨੇ ਪੰਜਾਬ ਦੇ ਲੋਕਾਂ ਲਈ ਕੀਤੇ? ਤੇ ਹੁਣ ਸਵਾਲ ਉਹ ਵੀ ਹੈ ਕਿ ਕੁਝ ਵਿਧਾਇਕ ਅਜਿਹੇ ਵੀ ਹੈ ਜਿਹੜੇ ਕਿ ਸਰਕਾਰੀ ਖਜ਼ਾਨੇ ਚੋਂ 1 ਰੁਪਈਆ ਨਹੀਂ ਲੈਂਦੇ, ਜਿਵੇਂ ਕਿ ਰਾਣਾ ਗੁਰਜੀਤ ਤੇ ਉਹਨਾਂ ਦੇ ਪੁੱਤਰ ਰਾਣਾ ਇੰਦਰ ਪ੍ਰਤਾਪ। ਹਾਲਾਂਕਿ ਘਰੋਂ ਚੰਗੇ ਹੈਗੇ, ਵਪਾਰੀ ਹੈਗੇ, ਨਾ ਵੀ ਲੈਣਗੇ ਕੋਈ ਫਰਕ ਨਹੀਂ ਪੈਂਦਾ, ਪਰ ਇੱਕ ਚੰਗੀ ਗੱਲ ਹੈਗੀ ਹੈ ਕਿ ਜੇਕਰ ਕੋਈ ਨਹੀਂ ਲੈ ਰਿਹਾ ਫਿਰ ਵੀ 5 ਰੁਪਏ ਨਹੀਂ ਕੋਈ ਕਿਸੇ ਨੂੰ ਛੱਡਦਾ ਹੁੰਦਾ ਤਾਂ, ਪਰ ਇਹ ਆਪਣੇ ਕਿਸੇ ਕਿਸਮ ਦੇ ਭੱਤੇ ਦੀ ਵਸੂਲੀ ਨਹੀਂ ਲੈਂਦੇ। ਕਹਿੰਦੇ ਆਪਣੀਆਂ ਜ਼ਿਆਦਾਤਰ ਨਿੱਜੀ ਗੱਡੀਆਂ ਦੇ ਵਿੱਚ ਵੀ ਇਹ ਵੀ ਟਰੈਵਲ ਕਰਦੇ, ਪਰ ਇਹਨਾਂ ਨੇ ਖਜ਼ਾਨੇ ਤੋਂ ਕਦੇ ਕੋਈ ਵਸੂਲੀ ਨਹੀਂ ਕੀਤੀ ਹੈਗੀ। ਤੇ ਦੂਸਰੇ ਪਾਸੇ ਘੱਟ ਭੱਤੇ ਲੈਣ ਵਾਲੇ ਵੀ ਕੁਝ ਵਿਧਾਇਕ ਹੈਗੇ, ਜਿਵੇਂ ਕਿ ਅਸ਼ਵਨੀ ਸ਼ਰਮਾ, ਗੁਰਲਾਲ ਘਨੌਰ, ਪ੍ਰਗਟ ਸਿੰਘ, ਮਨਪ੍ਰੀਤ ਇਆਲੀ, ਇਹ ਵੀ ਘੱਟ ਭੱਤੇ ਹੀ, ਥੋੜੇ ਬਹੁਤੇ ਭੱਤੇ ਹੀ ਸਰਕਾਰੀ ਖਜ਼ਾਨੇ ਚੋਂ ਲੈਂਦੇ ਆ। ਮਤਲਬ ਕਿ ਮੋਟਾ-ਮੋਟਾ ਤੌਰ ਤੇ ਇਹ ਸਮਝੀਏ ਕਿ ਸਹੀ ਬਿੱਲ ਦਿੰਦੇ ਆ। ਤੇ ਜਿਹੜੇ ਵੱਡੇ ਵੱਡੇ 12-12 ਲੱਖ ਰੁਪਏ, 15-15 ਲੱਖ ਵਸੂਲੀਆਂ ਕਰਦੇ ਆ, ਕਿ ਹੁਣ ਉਹਨਾਂ ਦੇ ਬਿੱਲਾਂ ਨੂੰ ਲੈ ਕੇ ਜਾਂਚ ਨਹੀਂ ਹੋਣੀ ਚਾਹੀਦੀ? ਕਿਉਂਕਿ ਸਵਾਲ ਖੜੇ ਹੋ ਰਹੇ ਕਿ ਆਖਰਕਾਰ ਇੰਨਾ ਖਰਚਾ ਕਿਵੇਂ ਆ ਗਿਆ? ਕਹਿੰਦੇ ਇੱਕ ਗੱਡੀ ਸਿਕਿਉਰਿਟੀ ਵਾਸਤੇ ਵਰਤ ਲੈਂਦੇ ਆ, ਇੱਕ ਗੱਡੀ ਨਿੱਜੀ ਤੌਰ ਤੇ ਵਰਤਦੇ ਹੈਗੇ ਆ। ਹੁਣ ਇੱਕ ਦੋ ਗਨਮੈਨ ਜੇਕਰ ਕਿਸੇ ਵਿਧਾਇਕ ਨੂੰ ਮਿਲੇ ਆ ਤਾਂ ਇਨੋਵਾ ਗੱਡੀਆਂ ਲਗਭਗ ਸਾਰੇ ਵਿਧਾਇਕਾਂ ਕੋਲ ਹੈਗੀਆਂ, ਤਾਂ ਪੰਜ ਛੇ ਬੰਦੇ ਤਾਂ ਆਰਾਮ ਦੇ ਨਾਲ ਆ ਜਾਂਦੇ, ਇੱਕ ਵਿਧਾਇਕ ਲਾ ਲਓ, ਇੱਕ ਪੀਏ ਲਾ ਲਓ, ਕਿ ਗਨਮੈਨ ਉਸ ਗੱਡੀ ਦੇ ਵਿੱਚ ਸਵਾਰ ਨਹੀਂ ਹੋ ਸਕਦਾ? ਇਹ ਵੀ ਆਪਣੇ ਆਪ ਦੇ ਵਿੱਚ ਇੱਕ ਸਵਾਲ ਹੈ। ਜਾਂ ਫਿਰ ਸਿਰਫ ਉਹ ਵੀਆਈਪੀ ਵੀਆਈਪੀ ਕਲਚਰ ਨੂੰ ਖਤਮ ਕਰਨ ਦੀ ਗੱਲ ਕਰਕੇ ਅਸੀਂ ਵੀਆਈਪੀ, ਅਸੀਂ ਵੀਆਈਪੀ ਆ, ਇਹੀ ਕਹਿ ਰਹੇ ਆ ਹੁਣ। ਇਹ ਵੀ ਆਪਣੇ ਆਪ ਦੇ ਵਿੱਚ ਪੰਜਾਬ ਸਰਕਾਰ ਨੂੰ ਸੋਚਣਾ ਚਾਹੀਦਾ, ਜਾਂ ਇਹ ਵੀ ਸੋਸ਼ਲ ਮੀਡੀਆ ਤੇ ਆਪਣੇ ਫੇਸਬੁੱਕ ਪੇਜ ਜਾਂ ਅਲੱਗ-ਅਲੱਗ ਪੇਜਾਂ ਉੱਤੇ ਪਾ ਦੇਣ ਕਿ ਸਾਡੇ ਵਿਧਾਇਕ ਇੰਨੇ ਖਰਚੀਲੇ ਆ, ਇੰਨੇ ਖਰਚੇ ਕਰਦੇ ਆ, ਜਨਤਾ ਨੂੰ ਪਤਾ ਲੱਗ ਜੂ ਫਰਕ ਕੀ ਹੈ। ਧੰਨਵਾਦ, ਜੁੜੇ ਰਹੋ ਪੱਤਰਕਾਰ Ashu Aneja ਦੇ ਨਾਲ।